ਪਹਿਲਾਂ ਧੰਨਵਾਦ ਕਰਨਾ ਚਾਹਾਂਗਾ ਸਾਰੇ ਨਗਰ ਦਾ, ਖਾਸ ਕਰ ਮੇਰੇ ਅਗਰਵਾਲ ਜੋ ਵੀਰ ਹੈ, ਭੈਣਾਂ ਹਨ, ਕਿ ਇਹਦੇ ਸ਼ੋਭਾ ਯਾਤਰਾ ਦੇ ਵਿੱਚ ਇੰਨੀ ਗਰਮੀ ਦੇ ਬਾਵਜੂਦ ਸ਼ਾਮਲ ਹੋਏ ਹਨ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਅਤੇ ਮੈਂ ਉਮੀਦ ਕਰਦਾ ਹਾਂ ਕਿ ਅਗਰਵਾਲ ਸਭਾ ਜੋ ਵੀ ਇਹਨਾਂ ਦੀ ਭਲਾਈ ਲਈ ਕੰਮ ਕਰ ਸਕਦੀ ਹੋਈ, ਅਸੀਂ ਉਹ ਕਰਾਂਗੇ। ਜੋ ਮਹਾਰਾਜਾ ਅਗਰਸੈਨ ਨੇ ਸਾਨੂੰ ਰਾਸਤਾ ਦਿਖਾਇਆ ਹੈ, ਉਸ ਰਸਤੇ ਉੱਪਰ ਅਸੀਂ ਚੱਲਣ ਦੀ ਪੁਰਜ਼ੋਰ ਕੋਸ਼ਿਸ਼ ਕਰਾਂਗੇ। ਉਹਨਾਂ ਦਾ ਇੱਕ ਮੇਨ ਸਿਧਾਂਤ ਜੋ 1 ਰੁਪਿਆ ਅਤੇ ਇੱਕ ਇੱਟ, ਇਹ ਬਹੁਤ ਵੱਡਾ ਸਮਾਜਵਾਦ ਦਾ ਨਾਅਰਾ ਸੀ ਉਹਨਾਂ ਦਾ। ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਨਾਅਰੇ ਨੂੰ ਅਸੀਂ ਸਹੀ ਸ਼ਬਦਾਂ ਦੇ ਵਿੱਚ ਲਾਗੂ ਕਰ ਸਕੀਏ। ਸਾਡੇ ਕਿਸੇ ਅਗਰਵਾਲ ਵੀਰ ਨੂੰ ਅਗਰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਅਸੀਂ ਇਸ ਸਿਧਾਂਤ ਨੂੰ ਲਾਗੂ ਕਰਕੇ ਉਸ ਦੀ ਮਦਦ ਕਰਾਂਗੇ। ਮੇਰੀ ਇਹ ਦਿਲੀ ਇੱਛਾ ਹੈ ਕਿ ਇਹ ਸਿਧਾਂਤ ਅਸੀਂ ਪੂਰਨ ਤੌਰ ਤੇ ਲਾਗੂ ਕਰੀਏ, ਤਾਂ ਹੀ ਉਹਨਾਂ ਨੂੰ ਇਹ ਅਗਰਵਾਲ ਜੈਅੰਤੀ ਸਾਨੂੰ ਮਨਾਉਣ ਦਾ ਹੱਕ ਹੈ ਔਰ ਅਗਰਵਾਲ ਨੂੰ ਜਿਹੜੀ ਹੈ ਇਹ ਸੱਚੀ ਸਾਡੀ ਸ਼ਰਧਾਂਜਲੀ ਹੈ ਵੀ ਅਸੀਂ ਇਹ ਜੈਅੰਤੀ ਹੈ ਜਿਹੜੀ ਬਣਾਈਏ ਪੂਰਨ ਤੌਰ ਤੇ। ਤੇ ਉਹਨਾਂ ਦਾ ਜੋ ਸਿਧਾਂਤ ਹੈ, ਜੋ ਉਹਨਾਂ ਨੇ ਸਾਨੂੰ ਦੱਸਿਆ ਹੈ ਵੀ ਜਿਹੜੇ ਵੀ ਭਰਾ ਅਗਰਵਾਲ ਵੀਰ ਹੈ, ਸਾਰਿਆਂ ਨੂੰ ਅਸੀਂ ਨਾਲ ਲੈ ਕੇ ਚੱਲੀਏ। ਅਗਰ ਕਿਸੇ ਨੂੰ ਵੀ ਕੋਈ ਮੁਸੀਬਤ ਆਉਂਦੀ ਹੈ ਤਾਂ ਉਸ ਦਾ ਦਿਲੋਂ ਨਾਲ ਵੀ ਉਸ ਨੂੰ ਦੂਰ ਕਰੀਏ।
ਤੁਸੀਂ ਕੀ ਕਹਿਣਾ ਚਾਹੋਗੇ, ਕੀ ਸੁਨੇਹਾ ਸਮਾਜ ਨੂੰ?
ਸਮਾਜ ਨੂੰ ਇਹੀ ਹੈ ਵੀ ਆਪਾਂ ਇੱਕ ਰਹੀਏ। ਅਗਰਵਾਲ ਜਯੰਤੀ ਦੀਆਂ ਪਹਿਲਾਂ ਤਾਂ ਅਸੀਂ ਸਾਰਿਆਂ ਨੂੰ ਵਧਾਈ ਦਿੰਦੇ ਹਾਂ। ਸਾਰੇ ਅੱਜ ਜਿਹੜੇ ਅਗਰਵਾਲ ਜਯੰਤੀ ਦੇ ਵਿੱਚ ਸਾਡੇ ਵੀਰ ਸ਼ਾਮਲ ਹੋਏ ਨੇ, ਭੈਣਾਂ ਸ਼ਾਮਲ ਹੋਈਆਂ, ਸਾਰੇ ਵਧਾਈ ਦੇ ਪਾਤਰ ਹੈ। ਅਸੀਂ ਇਹੀ ਉਮੀਦ ਕਰਦੇ ਹਾਂ ਵੀ ਇਸੇ ਤਰ੍ਹਾਂ ਅਸੀਂ ਇਕੱਠੇ ਰਹੀਏ, ਇਕੱਠੇ ਹੋ ਕੇ ਅਸੀਂ ਸਮਾਜ ਦੀ ਭਲਾਈ ਕਰ ਸਕਦੇ ਹਾਂ। ਸਾਡਾ ਇਹੀ ਸੰਦੇਸ਼ ਹੈ ਕਿ ਵੱਧ ਤੋਂ ਵੱਧ ਆਪਾਂ ਮਹਾਰਾਜ ਜੀ ਦੇ ਸਿਧਾਂਤ ਤੇ ਚੱਲੀਏ ਤੇ ਇੱਕ ਹੋ ਕੇ ਅੱਗੇ ਵਧੀਏ। ਜੈ।
ਮੇਰੇ ਵੱਲੋਂ ਸਾਰੇ ਇਲਾਕਾ ਨਿਵਾਸੀਆਂ ਨੂੰ ਅਗਰਸੈਨ ਮਹਾਰਾਜ ਜੀ ਦੇ ਜਨਮ ਦਿਨ ਤੇ ਬਹੁਤ ਬਹੁਤ ਮੁਬਾਰਕਾਂ। ਅਸੀਂ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਕੁਝ ਆਪਦੇ ਆਪਦੇ ਘਰਾਂ ਦੇ ਵਿੱਚ, ਆਪਦੇ ਆਪਦੇ ਬੱਚਿਆਂ ਦੇ ਵਿੱਚ ਕੁਝ ਚੰਗਾ ਸੰਦੇਸ਼ ਦੇਣ, ਤਾਂ ਜੋ ਸਾਡੇ ਬੱਚੇ ਨਸ਼ਿਆਂ ਤੋਂ ਔਰ ਕੁਝ ਬੁਰਾਈਆਂ ਤੋਂ ਦੂਰ ਹੋ ਸਕਣ।
ਹਾਂਜੀ, ਅਗਰਸੈਨ ਜਯੰਤੀ ਤੇ ਕੀ ਕਹਿਣਾ ਚਾਹੋਗੇ ਜੀ?
ਅਗਰਸੈਨ ਜਯੰਤੀ ਬਹੁਤ ਬਹੁਤ ਵਧਾਈ ਹੁੰਦੀ ਹੈ ਜੀ, ਬਹੁਤ ਵਧਾਈ ਹੋਵੇ ਸਾਰਿਆਂ ਨੂੰ, ਵੀਰ ਭਾਈਆਂ ਨੂੰ ਬਹੁਤ ਬਹੁਤ ਵਧਾਈ।
ਸਾਰੇ ਸ਼ਹਿਰ ਵਾਸੀਆਂ ਨੂੰ ਅਗਰਵਾਲ ਜਯੰਤੀ ਦੀ ਲੱਖ ਲੱਖ ਵਧਾਈ ਹੋਵੇ। ਜੈ ਅਗਰਸੈਨ ਮਹਾਰਾਜ ਕੀ ਜੈ।
ਸਮਾਰੋਹ ਵਿੱਚ ਅਤੇ ਅੱਜ ਸ਼ੋਭਾ ਯਾਤਰਾ ਜੋ ਕਿ ਸਾਰੇ ਹੀ ਸਰਦੂਲਗੜ੍ਹ ਵਾਸੀ, ਖਾਸ ਕਰ ਅਗਰਵਾਲ ਸਮਾਜ ਦੇ ਭੈਣ ਭਾਈ ਅਤੇ ਸਾਡੀ ਚੁਣੀ ਹੋਈ ਕਮੇਟੀ, ਸਤੀਸ਼ ਲਹਿਰੀ ਜੀ ਪ੍ਰਧਾਨ ਅਤੇ ਸਾਰੇ ਹੀ ਇਹਨਾਂ ਕਮੇਟੀ ਮੈਂਬਰ, ਮੈਂ ਇਹਨਾਂ ਨੂੰ ਇਸ ਮੌਕੇ ਤੇ ਬਹੁਤ ਵਧਾਈ ਦਿੰਦਾ ਹਾਂ। ਸਾਨੂੰ
ਜੀ ਦੀ ਬਹੁਤ ਬਹੁਤ ਧੰਨਵਾਦ ਜੀ।